ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਚਾਰ ਸਾਹਿਬਜ਼ਾਦੇ ਪੰਜਾਬ TV ਤੇ ਸਾਡੇ ਪ੍ਰੋਗਰਾਮ ਦਾ ਨਾਮ ਹੈ ਗੁਰਮਤਿ ਫਲਸਫਾ। ਤੇ ਮੈਂ ਗੱਲਾਂ ਤੁਹਾਡੇ ਨਾਲ 5-10 ਮਿੰਟ ਕਰਨੀਆਂ। ਤੇ ਰਿਕੁਐਸਟ ਇਹ ਹੈ ਕਿ ਤੁਸੀਂ ਇਹਨਾਂ ਨੂੰ ਧਿਆਨ, ਟਾਈਮ ਕੱਢ ਕੇ ਸੁਣਿਓ ਜ਼ਰੂਰ। ਇੱਕ ਗੱਲ ਇਹ ਹੈ ਕਿ ਭਾਈ ਅੰਮ੍ਰਿਤਪਾਲ, ਜਿਨ੍ਹਾਂ ਨੂੰ ਹੁਣ ਤੱਕ ਤਿੰਨ ਵਾਰ NSA ਲਾ ਚੁੱਕਿਆ, ਉੱਤੇ ਲੱਗ ਚੁੱਕਿਆ ਉਹਨਾਂ ਦੇ ਉੱਤੇ, ਤੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ ਲਗਾਤਾਰ 3 ਸਾਲ ਤੋਂ। ਉਹਨਾਂ ਦੇ ਨਾਲ ਦੇ ਜਿਹੜੇ ਸੀ, ਉਹ ਪੰਜਾਬ ਲੈ ਆਂਦੇ ਆ, ਉਹ ਵੀ ਜੇਲ੍ਹ 'ਚ ਬੰਦ ਨੇ ਤੇ 35-40 ਜਣੇ ਹੋਰ ਬੰਦ ਨੇ, ਜ਼ਮਾਨਤ ਉਹਨਾਂ ਦੀ ਵੀ ਨਹੀਂ ਹੋਈ। ਭਾਈ ਅੰਮ੍ਰਿਤਪਾਲ ਮੈਂਬਰ ਪਾਰਲੀਮੈਂਟ ਬਣ ਗਏ ਆ, ਪੰਜਾਬ ਤੋਂ ਸਭ ਤੋਂ ਵੱਧ ਲੀਡ ਨਾਲ ਜਿੱਤਿਆ। ਅਜੇ ਉਹ ਜੇਲ੍ਹ 'ਚ, ਪਰੋਲ ਮੰਗੀ ਜਾਂਦੀ ਹੈ, ਪਰੋਲ ਨਹੀਂ ਮਿਲਦੀ। ਉਹਨੇ ਕਾਨੂੰਨ ਦੇ ਸੰਵਿਧਾਨ ਦੇ ਅੰਦਰ ਰਹਿ ਕੇ ਉਹਨੇ ਸੰਵਿਧਾਨ ਦੀ ਸਹੁੰ ਚੁੱਕੀ ਹੈ, ਕਾਨੂੰਨ ਦੇ ਦਾਇਰੇ 'ਚ ਰਹਿ ਕੇ ਉਹਨੇ ਜਿਹੜੀ ਹੈ ਚੋਣ ਲੜੀ ਹੈ ਤੇ ਉਹ ਜਿੱਤਿਆ। ਲੋਕਾਂ ਨੇ ਉਹਦੇ 'ਚ, ਖਡੂਰ ਸਾਹਿਬ ਦੇ ਲੋਕਾਂ ਨੇ ਵਿਸ਼ਵਾਸ ਪ੍ਰਗਟ ਕੀਤਾ, ਵੱਡੀ ਲੀਡ ਨਾਲ ਉਹ ਜਿੱਤਿਆ। ਤੇ ਜਦੋਂ ਵੀ ਪਰੋਲ ਦੀ ਗੱਲ ਆਉਂਦੀ ਹੈ, ਹੁਣ ਤੇ ਜਿਹਨਾਂ ਲੋਕਾਂ ਤੋਂ ਅਸੀਂ ਆਸ ਨਹੀਂ ਸੀ ਕਰਦੇ, ਰਵਨੀਤ ਬਿੱਟੂ ਵਰਗੀ, ਉਹਨੇ ਵੀ ਕਿਹਾ ਕਿ ਪਰੋਲ ਮਿਲਣੀ ਚਾਹੀਦੀ ਹੈ, ਉਹਦਾ ਹੱਕ ਹੈ। ਉਹਨੇ ਕਿਹਾ ਕਿ ਉਹਦੇ ਤੋਂ ਵੀ ਵੱਡਾ ਕੇਸ ਹੈ, UAPA ਲਾਇਆ ਹੋਇਆ ਹੈ, ਮੈਂਬਰ ਪਾਰਲੀਮੈਂਟ ਹੈ ਬਾਰਾਮੂਲੇ ਤੋਂ, ਕਸ਼ਮੀਰ ਤੋਂ, ਤੇ ਉਹਨੂੰ ਪਰੋਲ ਮਿਲਦੀ ਹੈ, ਆਪਣੀ ਗੱਲ ਉਹ ਆ ਕੇ ਲੋਕ ਸਭਾ 'ਚ ਕਰਦਾ ਹੈ। ਅੰਮ੍ਰਿਤਪਾਲ ਨੂੰ ਪਰੋਲ ਸੈਂਟਰ ਸਰਕਾਰ ਪੰਜਾਬ ਸਰਕਾਰ ਨੂੰ ਕਹਿੰਦੀ ਹੈ ਕਿ ਪੰਜਾਬ ਸਰਕਾਰ ਦੀ ਨੀਤੀ ਬਹੁਤ ਖੋਟੀ ਹੈ। ਜਿਹੜਾ ਭਗਵੰਤ ਮਾਨ ਹੈ, ਕਮੇਡੀ ਵਧੀਆ ਕਰ ਸਕਦਾ ਹੈ। ਰਾਤ ਨੂੰ ਪੈਗ ਲਾ ਕੇ ਸੌਂਦਾ ਵੀ ਹੈ, ਨੀਂਦ ਉਹ ਦਿਨ ਨੂੰ ਆਉਂਦੀ ਵੀ ਨਹੀਂ, ਕਿਉਂਕਿ ਲੋਕਾਂ ਨੂੰ ਆਸ ਸੀ ਕਿ ਆਮ ਘਰ ਦਾ ਮੁੰਡਾ ਹੈ ਤੇ ਲੋਕਾਂ ਦਾ ਭਲਾ ਕਰੇਗਾ, ਪਰ ਆਸ ਨਹੀਂ। ਹੁਣ ਜਦੋਂ ਉਹਦੀ ਪਰੋਲ ਦੀ ਗੱਲ ਆਈ ਹੈ ਤੇ ਉਹਨੇ ਕਿਹਾ ਕਿ ਮੈਂ ਲੋਕ ਸਭਾ ਦੇ ਵਿੱਚ ਆਉਣਾ ਚਾਹੁੰਦਾ, ਸੈਸ਼ਨ ਦੇ ਵਿੱਚ ਭਾਗ ਲੈਣਾ ਚਾਹੁੰਦਾ, ਤੇ ਇਹਨਾਂ ਨੇ ਹਾਈ ਕੋਰਟ ਨੂੰ ਕਿਹਾ ਕਿ ਪੰਜ ਦਰਿਆਵਾਂ ਦੀ ਧਰਤੀ ਪੰਜਾਬ ਹੈ ਤੇ ਇਹਨੂੰ ਅੱਗ ਲੱਗ ਜੇਗੀ ਅੰਮ੍ਰਿਤਪਾਲ ਦੇ ਆਉਣ ਦੇ ਨਾਲ। ਵੀ ਅੰਮ੍ਰਿਤਪਾਲ ਜਿਹੜਾ ਅੰਮ੍ਰਿਤਧਾਰੀ ਗੁਰਸਿੱਖ ਹੈ, ਬਾਣੀ ਪੜ੍ਹਦਾ ਹੈ। ਜਿਹੜਾ ਅੰਮ੍ਰਿਤਧਾਰੀ ਗੁਰਸਿੱਖ ਹੈ, ਉਹ ਅੱਗ ਬੁਝਾਉਂਦੇ ਹੁੰਦੇ ਨੇ, ਲਾਉਂਦੇ ਨਹੀਂ।
ਪੰਜਾਬ 'ਚ ਇਸ ਵੇਲੇ ਅੱਗ ਲੱਗੀ ਹੋਈ, ਸਭ ਤੋਂ ਪਹਿਲਾਂ ਤੇ ਪੰਜ ਦਰਿਆ ਹੈ ਹੀ ਨਹੀਂ। ਤੁਹਾਡੀ ਗੰਦੀ ਰਾਜਨੀਤੀ ਨੇ, ਤੁਹਾਡੀ ਪੋਲਿਟਿਕਸ ਨੇ ਦੇਸ਼ ਦਾ ਬਟਵਾਰਾ ਕਰਕੇ ਪੰਜ ਦਰਿਆ ਜਿਹੜੇ ਸਾਡੇ ਕੋਲ ਨਹੀਂ ਰਹਿ ਗਏ। ਤਿੰਨ ਵੀ ਪੂਰੇ ਨਹੀਂ, ਹੁਣ ਢਾਈ ਨੇ, ਉਹਦਾ ਵੀ ਪਾਣੀ ਜਿੱਧਰ ਨੂੰ ਜਾਂਦਾ ਪਤਾ ਸਾਰੇ। ਨਸ਼ੇ ਤੁਹਾਡੀ ਸਰਕਾਰ ਦੇ ਵਿੱਚ ਬਹੁਤ ਵਧੇ, ਅਕਾਲੀਆਂ 'ਚ ਵੀ ਵਧੇ, ਕਾਂਗਰਸ 'ਚ ਵਧੇ ਤੇ ਤੁਸੀਂ ਸਾਰਿਆਂ ਦੇ ਪਿਓ ਨਿਕਲੇ। ਨੌਜਵਾਨਾਂ ਦੀਆਂ ਨੌਕਰੀਆਂ ਤੁਹਾਡੇ ਲੀਡਰਾਂ ਨੇ ਤੇ ਤੁਹਾਡੇ ਪ੍ਰਸ਼ਾਸਨ ਅਧਿਕਾਰੀਆਂ ਨੇ ਖੋਹ ਲਈਆਂ। ਨੌਜਵਾਨ ਕੁਝ ਨਸ਼ੇੜੀ ਹੋ ਗਏ, ਕੁਝ ਗੈਂਗਵਾਰ ਦੀ ਭੇਟ ਚੜ੍ਹ ਗਏ ਤੇ ਅੱਜ ਲੁੱਟਾਂ ਖੋਹਾਂ ਜਿਹੜੀਆਂ ਨੇ ਨਿੱਤ ਹੋ ਰਹੀਆਂ। ਪੰਜਾਬ 'ਚ ਅੱਗ ਲੱਗੀ ਹੋਈ ਹੈ, ਪੰਜਾਬ ਵਸਦਾ ਗੁਰਾਂ ਦੇ ਨਾਮ। ਸ਼ਾਇਦ ਤੁਹਾਨੂੰ ਦਿਸਦਾ ਨਹੀਂ, ਕਿਉਂਕਿ ਤੁਸੀਂ ਜਦੋਂ ਕਿਤੇ ਲੋਕਾਂ 'ਚ ਬੋਲਣ ਜਾਵੋ ਤਾਂ ਉਦੋਂ ਵੀ ਦਾਰੂ ਪੀਤੀ ਹੁੰਦੀ ਹੈ, ਮੁਸ਼ਕ ਤੁਹਾਡੇ ਮੂੰਹ 'ਚ ਆਉਂਦੀ ਹੁੰਦੀ। ਪਰ ਆਸ ਨਹੀਂ ਸੀ ਵੀ ਤੁਸੀਂ ਇੰਨੇ ਨਿਕੰਮੇ ਲੀਡਰ ਹੋਵੋਗੇ, ਮੁੱਖ ਮੰਤਰੀ ਹੋਵੋਗੇ। ਲੋਕ ਸੋਚਦੇ ਸੀ ਕਿ ਪਹਿਲਿਆਂ ਨੇ ਬੜੇ ਜ਼ਖਮ ਦਿੱਤੇ ਆ, ਤੁਸੀਂ ਉਹਨਾਂ ਦੇ ਪਿਓ ਨਿਕਲੇ। ਕਿ ਮੈਂਬਰ ਪਾਰਲੀਮੈਂਟ ਹੈ, ਲੋਕਾਂ ਨੇ ਜਿੱਤਿਆ ਹੈ, ਜੇ ਉਹ ਅੱਗ ਲਾਏਗਾ ਚੁੱਕ ਕੇ ਫਿਰ ਅੰਦਰ ਕਰ ਦਿਓ ਤੁਸੀਂ। ਤੁਹਾਡੇ ਕੋਲ ਤਾਕਤ ਹੈ, ਤੁਹਾਡੇ ਕੋਲ ਪੁਲਿਸ ਹੈ, ਪ੍ਰਸ਼ਾਸਨ ਹੈ, ਤੁਸੀਂ ਮੁੱਖ ਮੰਤਰੀ ਹੋ। ਜੇ ਤੁਸੀਂ ਨਜਾਇਜ਼ ਪਰਚਾ ਨਾ ਪਾਉਂਦੇ, ਤੁਹਾਡੀ ਪੁਲਿਸ ਨਾ ਪਾਉਂਦੀ, ਨਾ ਮੁੰਡਾ ਅੰਦਰ ਜਾਂਦਾ, ਨਾ ਉਹ ਸਿਆਪਾ ਪੈਂਦਾ। ਹਰਿਆਣੇ 'ਚ ਥਾਣਾ ਫੂਕ ਦਿੱਤਾ ਸੀ, ਪੁਲਿਸ ਵਾਲਾ ਮਾਰ ਦਿੱਤਾ ਸੀ, ਉਹ ਬੰਦੇ ਬਾਹਰ ਤੁਰੇ ਫਿਰਦੇ ਨੇ। ਅਜਨਾਲੇ 'ਚ ਨਾ ਥਾਣਾ ਫੂਕਿਆ, ਨਾ ਕਿਸੇ ਨੂੰ ਮਰਿਆ, ਨਾ ਕਿਸੇ ਦੀ ਜਾਨ ਗਈ। ਨਜਾਇਜ਼ ਪਰਚਾ ਤੁਹਾਡੀ ਪੁਲਿਸ ਨੇ ਅਦਾਲਤ 'ਚ ਮੰਨਿਆ ਵੀ ਇਹ ਗਲਤ ਪਰਚਾ ਹੋਇਆ ਸੀ। ਤੇ ਤੁਹਾਡੀ ਪੁਲਿਸ ਕਹਿੰਦੀ ਹੈ ਜੀ ਇਹ ਥਾਣੇ ਤੇ ਕਬਜ਼ਾ ਕਰ ਲੈਂਦੀ। ਚਲੋ, ਪੁਲਿਸ ਵੀ ਝੂਠ ਬੋਲਦੀ ਹੈ, ਤੁਸੀਂ ਝੂਠ ਬੋਲਦੇ ਲੀਡਰ ਆ ਤੁਸੀਂ। ਸਵੇਰ ਤੋਂ ਲੈ ਕੇ ਸ਼ਾਮ ਤੱਕ ਬੋਲਣਾ ਝੂਠ ਹੁੰਦਾ ਤੇ ਤੁਸੀਂ ਆਪਣੇ ਝੂਠ ਨੂੰ ਸੱਚ ਬਣਾਉਂਦੇ ਹੋ ਕਿ ਤੁਹਾਡੇ ਕੋਲ ਤਾਕਤ ਹੁੰਦੀ ਹੈ। ਹੁਣ ਉਹ ਕਾਨੂੰਨ ਦੇ ਦਾਇਰੇ ਵਿੱਚ ਆ ਚੁੱਕਾ ਹੈ, ਉਹਨੇ ਸੰਵਿਧਾਨ ਦੀ ਸਹੁੰ ਚੁੱਕੀ ਹੈ। ਜੇ ਭਾਈ ਉਹ ਅੱਗ ਲਾਏਗਾ, ਉਹਨੂੰ ਅੰਦਰ ਕਰ ਦਿਓ, ਪਰ ਥੋੜ੍ਹੀ ਬਹੁਤੀ ਅਕਲ ਨੂੰ ਮੂੰਹ ਮਾਰੋ ਤੇ ਸਿਆਣੇ ਬਣੋ। ਲੋਕ ਹੱਕਾਂ ਦੀ ਆਵਾਜ਼ ਨੂੰ ਦਬਾਈਦਾ ਨਹੀਂ। ਗੁਰੂ ਤੇਗ ਬਹਾਦਰ ਦੇ ਮਹਾਰਾਜ ਦੀ ਸ਼ਹਾਦਤ ਇਸ ਕਰਕੇ ਹੋਈ ਸੀ ਕਿ ਲੋਕ ਹੱਕਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਸੀ, ਮਨੁੱਖੀ ਅਧਿਕਾਰਾਂ ਦਾ ਕਤਲ ਹੋ ਰਿਹਾ ਸੀ, ਤੇ ਕਤਲ ਤੁਸੀਂ ਵੀ ਕਰ ਰਹੇ ਹੋ। ਕਿਉਂਕਿ ਪੰਜਾਬ ਇਸ ਵੇਲੇ ਅੱਗ ਦੀ, ਪੂਰਾ ਅੱਗ ਦੇ ਨਾਲ ਬਲ ਰਹੀ ਹੈ ਅੱਗ, ਗੈਂਗਵਾਰ ਦੀ ਅੱਗ। ਤੁਹਾਡੇ ਪੁਲਿਸ ਦੇ ਸਤਾਏ ਹੋਏ ਛੋਟੇ ਛੋਟੇ ਕੇਸਾਂ ਦੇ ਲੋਕ ਵੱਡੇ ਵੱਡੇ ਗੈਂਗਵਾਰ ਬਣ ਗਏ। ਇਹ ਸੁਧਰਨ ਦਾ ਮੌਕਾ ਵੀ ਕਿਸੇ ਨੂੰ ਦਿੰਦੇ ਨਹੀਂ। ਜੇ ਉਹ ਨਸ਼ੇ ਛਡਾਉਣ ਲੱਗਿਆ ਸੀ ਤੇ ਛੱਡਣ ਦਿੰਦੇ। ਤੁਹਾਡੀ ਪੁਲਿਸ ਨੂੰ ਪਤਾ ਸੀ, ਤੁਹਾਨੂੰ ਪਤਾ ਸੀ, ਸਾਡਾ ਧੰਦਾ ਬੰਦ ਹੋ ਜਾਣਾ। ਤੁਸੀਂ ਲੱਖਾਂ ਕਹੋ ਮੈਂ ਇਮਾਨਦਾਰ ਹਾਂ, ਤੁਸੀਂ ਇਮਾਨਦਾਰ ਹੋਵੋਗੇ, ਪਰ ਤੁਸੀਂ ਇਮਾਨਦਾਰ ਲੋਕਾਂ ਦਾ ਸਾਥ ਦਿੰਦੇ ਨਹੀਂ ਜੋ ਤੁਸੀਂ ਕਰਦੇ ਹੋ। ਇੱਕ ਗੱਲ ਇਹ, ਤੁਹਾਡੀ ਸਰਕਾਰ ਦਾ ਸ਼ਰਮ ਦੇ ਨਾਲ ਸਿਰ ਝੁਕ ਜਾਣਾ ਚਾਹੀਦਾ। ਮਾਪੇ ਲੁਧਿਆਣੇ ਤੋਂ ਧੀ ਨੂੰ ਤੋਰ ਕੇ ਆ ਰਹੇ ਹੋਣ ਆਪਣੇ ਪਿੰਡ ਫਤਿਹਗੜ੍ਹ ਸਾਹਿਬ ਨੂੰ, ਗੁਰੂ ਕੇ ਲਾਲ ਜਿੱਥੇ ਸ਼ਹੀਦ ਹੋਏ ਆ, ਇਤਿਹਾਸਕ ਸਥਾਨ ਹੈ, ਉੱਥੇ ਉਹਨਾਂ ਦਾ ਰੈਣ ਬਸੇਰਾ ਹੋਵੇ। ਮਾਂ ਤੇ ਪਿਓ ਤੇ ਹੋਰ ਰਿਸ਼ਤੇਦਾਰ ਤੇ ਨਾਲ ਸਕੀ ਚਾਚੀ। ਤੇ ਤੁਹਾਡੀ ਟ੍ਰੈਫਿਕ ਦਾ ਐਡਾ ਮਾੜਾ ਹਾਲ ਹੈ ਕਿ ਟਰੱਕ ਵਾਲੇ ਨੇ ਉਹ ਤਿੰਨ ਜੀ ਥਾਂ ਤੇ ਮਾਰ ਦਿੱਤੇ। ਧੀ ਦਾ ਵਿਆਹ ਕਰਕੇ ਆ ਰਹੇ। ਮਾਂ ਮਰ ਗਈ, ਪਿਓ ਮਰ ਗਿਆ, ਉਹਦੀ ਚਾਚੀ ਮਰ ਗਈ ਤੇ ਦੋ ਫੱਟੜ ਹੋਏ, ਜ਼ਿੰਦਗੀ ਮੌਤ ਨਾਲ ਜੂਝ ਰਹੇ ਨੇ। ਉਦੋਂ ਦੱਸ ਵੀ ਉੱਥੇ ਜਿਹੜੇ ਲੁਟੇਰੇ ਆਏ, ਉਹਨਾਂ ਨੇ ਲੇਡੀਜ਼ ਦੇ ਗਲ ਜਿਹੜਾ ਹਾਰ ਉਹ ਵੀ ਲਾਹਿਆ। ਜਿਹੜੇ ਲੋਕਾਂ ਨੇ ਵਿਆਹ ਸ਼ਾਦੀ ਦੇ ਪੈਸੇ ਦਿੱਤੇ ਸੀ ਧੀ ਦੀ ਮਾਂ ਨੂੰ, ਉਹ ਵੀ ਚੁੱਕੇ, ਉਹਨਾਂ ਦੇ ਮੋਬਾਈਲ ਚੁੱਕੇ। ਉੱਥੇ ਚੋਰਾਂ ਨੇ ਆ ਕੇ ਇਨਸਾਨੀਅਤ ਦਾ ਕਤਲ ਤੇ ਹੀ ਹੋ ਗਿਆ। ਉੱਥੇ ਹੈਵਾਨ ਆਏ, ਮਦਦ ਕੀ ਕਰਨੀ ਸੀ? ਇਹ ਹਾਲਾਤ ਬਣੇ ਪਏ। ਇਨਸਾਨੀਅਤ ਉਦੋਂ ਸ਼ਰਮਸਾਰ ਹੋ ਗਈ, ਇਨਸਾਨੀਅਤ ਦਾ ਕਤਲ ਤੇ ਉਦੋਂ ਹੀ ਹੋ ਗਿਆ। ਇਸ ਕਰਕੇ ਅਸੀਂ ਕਾਤਲ ਦਾ ਸਾਥ ਦਿੰਦੇ ਹਾਂ, ਆਪ ਅਸੀਂ ਜਾਪਾਨ ਬੈਠੇ ਹਾਂ। ਇੱਥੇ ਹਾਲਾਤ ਕਿਉਂ ਹੋ ਗਏ? ਟ੍ਰੈਫਿਕ ਦਾ ਹਾਲ ਮਾੜਾ, ਹਰੇਕ ਮਹਿਕਮੇ 'ਚ ਰਿਸ਼ਵਤ। ਜੇ ਕੋਈ ਬੰਦਾ ਚੰਗਾ ਕੰਮ ਕਰਦਾ ਤੇ ਉਹਨੂੰ ਤੁਸੀਂ NSA ਲਾ ਕੇ ਜੇਲ੍ਹ 'ਚ ਡੱਕ ਦਿੰਦੇ ਹੋ। ਜੇ ਉਹਨੂੰ ਲੋਕ ਜਿਤਾ ਕੇ ਕਹਿੰਦੇ ਨੇ ਵੀ ਸਾਡੇ ਹੱਕਾਂ ਦੀ ਗੱਲ ਕਰੇਗਾ ਤੇ ਤੁਸੀਂ ਉਹਨਾਂ ਨੂੰ ਬਾਹਰ ਨਹੀਂ ਕੱਢ ਕੇ ਰਾਜੀ। ਗੱਲ ਇਹ ਕਿ ਰੱਬ ਤੋਂ ਡਰੋ, ਸਮਾਂ ਬਦਲ ਜਾਂਦਾ ਹੁੰਦਾ। ਜੇ ਕਾਂਗਰਸ ਨੇ ਜ਼ੁਲਮ ਕੀਤੇ, ਅਕਾਲੀਆਂ ਨੇ ਜ਼ੁਲਮ ਕੀਤੇ, ਤੇ ਤੁਸੀਂ ਵੀ ਉਹਨਾਂ ਦੇ ਪਿਓ ਨਿਕਲੇ ਹੋ, ਘੱਟ ਤੁਸੀਂ ਵੀ ਨਹੀਂ ਹੋ। ਇਹ ਤਾਕਤ ਸਦਾ ਨਹੀਂ ਰਹਿੰਦੀ। ਇਸ ਕਰਕੇ ਹਾਲਾਤ ਇਹ ਬਣੀ ਗਈ ਹੈ, ਹੁਣ ਬਣੀ ਗਈ ਹੈ ਇਲਤ ਕਾ ਨਾਮ ਚੌਧਰੀ, ਜਿਹੜਾ ਸ਼ਰਾਰਤ ਕਰਨ ਵਾਲਾ, ਕਹਿੰਦੇ ਨੇ ਅੱਗ ਲਾਈ ਤੇ ਡੱਬੂ ਕੰਧ ਤੇ, ਉਹ ਲੋਕ ਤੁਸੀਂ ਰਾਜ ਕਰ ਰਹੇ ਹੋ। ਅੱਗ ਵੀ ਲਾਉਂਦੇ ਹੋ ਤੇ ਬੁਝਾਉਂਦੇ ਵੀ ਆਪ। ਇਸ ਕਰਕੇ ਪੰਜਾਬ ਦੇ ਨੌਜਵਾਨਾਂ ਨੂੰ ਕੋਈ ਰੁਜ਼ਗਾਰ ਦਿਓ, ਜੇ ਕੋਈ ਸੁਧਰਦਾ ਉਹਨੂੰ ਸੁਧਰਨ ਦਾ ਮੌਕਾ ਦਿਓ, ਉਹਨੂੰ ਗੁੰਡਾ ਬਦਮਾਸ਼ ਨਾ ਬਣਾਓ। ਜੇ ਉਹ ਪਾਰਲੀਮੈਂਟ ਮੈਂਬਰ ਜਿੱਤ ਗਿਆ ਗੁਰਸਿੱਖ ਤੇ ਉਹਨੂੰ ਆ ਲੈਣ ਦਿਓ, ਉਹਨੇ ਪੰਜਾਬ 'ਚ ਅੱਗ ਲਾਉਣੀ ਨਹੀਂ, ਬੁਝਾਉਣੀ। ਜੇ ਉਹ ਅੱਗ ਲਾਵੇਗਾ ਤੇ ਫਿਰ ਅੰਦਰ ਦੇ ਦਿਓ ਉਹਨੂੰ। ਇਸ ਕਰਕੇ ਉਹ ਸਰਸੇ ਵਾਲਾ ਸਾਧ ਹੈ, ਉਹਨੂੰ 40 ਸਾਲ ਦੀ ਕੈਦ ਹੋਈ ਹੋਈ ਹੈ। ਪਤਾ ਨਹੀਂ ਕਿੰਨੇ ਕੁ ਲੋਕ ਉਹਨਾਂ ਨੇ ਕਤਲ ਕੀਤੇ ਤੇ ਵੱਡਾ ਕਾਤਲ ਹੈ ਉਹ। ਉਹ ਚੌਥੇ ਕੁ ਦਿਨ ਜਵਾਈ ਬਣਾ ਕੇ ਸਰਕਾਰਾਂ ਨੂੰ ਬਾਹਰ ਲੈ ਆਉਂਦੇ। ਇਸ ਕਰਕੇ ਥੋੜ੍ਹੀ ਜਿਹੀ ਅਕਲ ਨੂੰ ਮਾਰੋ ਤੇ ਸਿਆਣੇ ਬਣੋ। ਅੱਗ ਬੁਝਾਉਣ ਵਾਲਿਆਂ ਵਾਲੇ ਪਾਸੇ ਆਵੋ, ਅੱਗ ਲਾਉਣ ਵਾਲੇ ਪਾਸੇ ਨਾ ਆਵੋ। ਤੁਸੀਂ ਅੱਗ ਲਾ ਰਹੇ ਹੋ। ਇਸ ਕਰਕੇ ਸਾਡਾ ਤੇ ਜਿਹੜਾ ਸਿਰ ਆ ਉਹ ਵੀ ਨੀਵਾਂ ਹੋ ਗਿਆ ਸ਼ਰਮ।
ਜਿਹੜੇ ਹਾਲਾਤ ਪੈਦਾ ਕਰਤੇ ਆ ਤੁਹਾਡੀਆਂ ਸਰਕਾਰਾਂ ਨੇ, ਜੋ ਪਹਿਲੀਆਂ ਸੀ ਜਾਂ ਹੁਣ ਵਾਲੀਆਂ ਨੇ, ਘੱਟ ਕੋਈ ਵੀ ਨਹੀਂ ਹੋ, ਚੱਟੇ ਵੱਟੇ ਤੁਸੀਂ ਸਾਰੇ ਬਰਾਬਰ ਹੋ। ਇਸ ਕਰਕੇ ਜਿਹੜਾ ਮਨੁੱਖੀ ਅਧਿਕਾਰ ਹੈ, ਉਹਦੇ ਕਾਤਲ ਤੁਸੀਂ ਬਣ ਰਹੇ ਹੋ। ਲੋਕਾਂ ਦੇ ਹੱਕ ਦੀ ਜਿਹੜੀ ਆਵਾਜ਼ ਹੈ, ਜਿਮਨੀ ਚੋਣਾਂ ਤੁਸੀਂ ਜਿੱਤ ਲਈਆਂ, ਤੁਸੀਂ ਬੜੇ ਖੁਸ਼ ਹੋ ਰਹੇ ਹੋ। ਮੈਂਬਰ ਪਾਰਲੀਮੈਂਟ ਦੀਆਂ ਜਦੋਂ ਚੋਣਾਂ ਹੋਈਆਂ, ਤੁਹਾਨੂੰ ਸੀਟਾਂ ਤਿੰਨ ਮਿਲੀਆਂ ਸੀ ਰੋ ਧੋ ਕੇ, ਬਹੁਤ ਥੋੜ੍ਹੀ ਲੀਡ ਦੇ ਨਾਲ। ਤੇ ਯਾਦ ਰੱਖਣਾ, ਲੋਕੀ ਬੈਠੇ ਹੋਏ ਨੇ ਭਰੇ, ਇਹ ਤੁਸੀਂ ਜ਼ਬਰਦਸਤੀ ਜਿੱਤੀ ਜਾਂਦੇ ਹੋ। ਅਗਾਂਹ ਲੋਕਾਂ ਨੇ ਤੁਹਾਡੀ ਹਾਲਤ ਉਹ ਮਾੜੀ ਕਰ ਦੇਣੀ ਹੈ ਕਿ ਤੁਸੀਂ ਸ਼ਰਮ ਦੇ ਮਾਰੇ ਮੂੰਹ ਲੁਕਾਉਣਾ ਕਰਨਾ ਤੇ ਲੋਕਾਂ ਤੋਂ ਲਾਹਨਤਾਂ ਪਾਉਣੀਆਂ ਕਰਨੀਆਂ, ਤੁਸੀਂ ਲਾਹਨਤਾਂ ਦੇ ਭਾਗੀਦਾਰ ਨਾ। ਇਸ ਕਰਕੇ ਇਹ ਜੋ ਹਾਲਾਤ ਪੈਦਾ ਕੀਤੇ ਨੇ, ਸ਼ਰਮ ਗਈ ਘਰ ਆਪਣੀ, ਪੱਤ ਉੱਠੇ ਚੱਲੀ ਨਾਲ, ਤੇ ਇੱਜ਼ਤ ਵਾਲੇ ਬੰਦੇ ਜਿਹੜੇ ਨੇ ਉਹ ਲੁਕ ਕੇ ਦਿਨ ਕੱਟਣ। ਇਹ ਹਾਲਾਤ ਪੰਜਾਬ ਦੇ ਬਣੇ, ਰੱਬ ਵਸਦਾ ਗੁਰਾਂ ਦੇ ਨਾਮ ਦੇ। ਇਹ ਹਾਲਾਤ ਤੁਸੀਂ ਬਣਾਤੇ ਆ, ਕੰਟਰੋਲ ਕੋਈ ਨਹੀਂ ਤੁਹਾਡੇ ਕੋਲ। ਤੁਸੀਂ ਭਲੇ ਮਾਨਸ ਬੰਦਿਆਂ ਨੂੰ ਫੜ ਕੇ ਤੇ ਤੁਸੀਂ ਉਹਨਾਂ ਦਾ ਨੁਕਸਾਨ ਕਰਦੇ ਹੋ, ਤੇ ਜਿਹੜੇ ਗੁੰਡੇ ਤੁਹਾਡੇ ਬਣਾਏ ਹੋਏ ਨੇ, ਉਹ ਤੁਹਾਡੇ ਕੰਟਰੋਲ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।